ਅੱਜ ਦੇ ਲਾਈਵ ਦਾ ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ ਹੈ ਵੀ ਅੱਜ ਦੇ ਲਾਈਵ ਦਾ ਕਾਰਨ ਕੀ ਹੈ। ਜਿਵੇਂ ਕਿ ਤੁਸੀਂ ਸਾਰੇ, ਤੁਹਾਡੇ ਤੋਂ ਕਿਹੜਾ ਕੋਈ ਛੁਪਿਆ ਹੈ, ਸਾਰੇ ਜਾਣਦੇ ਹੋ ਭਲੀ ਭਾਂਤ ਕਿ ਅੱਜ ਦੇ ਮਾਹੌਲ ਕੀ ਬਣਿਆ ਪਿਆ ਹੈ, ਕਿੱਡਾ ਤਣਾਅਪੂਰਨ ਮਾਹੌਲ ਹੈ। ਕੁਛ ਕੁ ਬੰਦਿਆਂ ਦੀ ਵਜ੍ਹਾ ਦੇ ਨਾਲ ਦੇਸ਼ਾਂ ਤੋਂ ਵੇਖੋ ਕਿੰਨੇ ਖੱਜਲ ਖਰਾਬ ਲੋਕ ਹੋ ਜਾਂਦੇ ਨੇ। ਹੁਣ ਜਿਹੜਾ ਮੈਂ ਟਾਈਟਲ ਲਿਖਿਆ ਸੀ, ਆਜੋ ਜੇ ਕੋਈ ਹੈ ਤੇ ਬੁੱਧੀਜੀਵੀ ਕੋਈ ਗੱਲਬਾਤ ਕਰੋਗੇ। ਦੇਸ਼ ਬਾਰੇ ਵੀ ਸਾਨੂੰ ਗੱਲ ਕਰਨੀ ਚਾਹੀਦੀ ਹੈ ਕਿਤੇ ਨਾ ਕਿਤੇ, ਜ਼ਿੰਦਗੀ ਦਾ ਕੀ ਭਰੋਸਾ। ਤੇ ਅੱਜ ਕੱਲ੍ਹ ਦੇ ਹਾਲਾਤ ਇਹੋ ਜਿਹੇ ਬਣੇ ਪਏ ਨੇ ਵੀ ਮੇਰੇ ਨਾ ਰਿਸ਼ਤੇਦਾਰ ਸਾਡੇ ਬਾਰਡਰ ਤੇ ਰਹਿੰਦੇ ਨੇ, ਸਾਡਾ ਵੀ ਕਾਫੀ ਆਉਣਾ ਜਾਣਾ ਰਹਿੰਦਾ ਬਾਰਡਰ ਤੇ, ਕਿਉਂਕਿ ਸਾਡੀ ਉੱਥੇ ਮਾਸੀ ਦਾ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਹੈ, ਜਾਮਾ ਰਖਾਈਆਂ ਉਤਾੜ ਪਿੰਡ, ਮਮਦੋਟ ਦੇ ਲਾਗੇ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਨੇ। ਉਦੋਂ ਅੱਗੇ ਜਿਹੜੇ ਉਹ ਉਦੋਂ ਵੀ ਕਈਆਂ ਦੀ ਤਾਂ ਤਾਰਾਂ ਤੋਂ ਅੱਗੇ ਤੱਕ ਜ਼ਮੀਨਾਂ ਨੇ, ਕਈਆਂ ਦੀ ਜ਼ਮੀਨ ਜਿਹੜੀ ਹੈ ਤਾਰਾਂ ਤੋਂ ਵੀ ਅੱਗੇ ਜਾਂਦੇ ਨੇ ਉਹ ਜ਼ਮੀਨ ਵਾਹੁਣ ਵਾਸਤੇ, ਫੌਜ ਨਾਲ ਜਾਂਦੀ ਹੈ। ਵੇਖੋ, ਇੰਨੇ ਤਣਾਅ ਪੂਰਨ ਮਾਹੌਲ ਬਣਾਉਣ ਦਾ ਮਤਲਬ ਕੀ? ਇਹ ਸਾਰਾ ਕੁਝ ਕਿਉਂ? ਦੇਖੋ, ਜਦੋਂ ਇਨਸਾਨ ਇੱਕ ਹੈ, ਚਾਹੇ ਕੋਈ ਅੰਗਰੇਜ਼ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਕੋਈ ਹੋਵੇ, ਤੇ ਫਿਰ ਇਹ ਚੀਜ਼ਾਂ ਕਿਉਂ ਵੀ ਸਾਡਾ ਉਹ ਤੇ ਤੁਹਾਡਾ ਉਹ, ਐਂ ਕਿਉਂ? ਮੈਂ ਤੇ ਕਹਿੰਦਾ ਵੀ ਸੌ ਬਾਰਡਰ ਹੀ ਖੋਲ੍ਹ ਦੇਣੇ ਚਾਹੀਦੇ ਵੀ ਜਿੱਥੇ ਮਰਜ਼ੀ ਕੋਈ ਜਾਵੇ ਨਾ ਜਾਵੇ, ਵੀ ਜਿੱਥੇ ਮਰਜ਼ੀ ਕੋਈ ਜਾ ਆ ਸਕੇ, ਵੀ ਜ਼ਿੰਦਗੀ ਦਾ ਕੀ ਭਰੋਸਾ ਭਾਈ। ਇਹ ਕਿਹੜਾ ਵੀ ਜ਼ਿੰਦਗੀ ਜਿਹੜੀ ਸਾਡੀ ਸਦਾ ਵਾਸਤੇ ਹੈ। ਤੇ ਅੱਜ ਦੇ ਜਿਹੜੇ ਹਾਲਾਤ ਨੇ ਨਾ, ਹੁਣ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਘਰ-ਬਾਰ ਛੱਡਣਾ ਪੈ ਰਿਹਾ ਹੈ, ਉਹਨਾਂ ਦੇ ਕੋਈ ਮਨ ਦੇ ਵਿੱਚੋਂ ਅਸੀਸਾਂ ਥੋੜਾ ਨਿਕਲਦੀਆਂ ਨੇ। ਜੇ ਹੁਣ ਤੁਸੀਂ ਇੱਕ ਬੰਦੇ ਨੂੰ ਮਾਰ ਕੇ ਦੂਜੇ ਬੰਦੇ ਨੂੰ ਬਚਾ ਰਹੇ ਹੋ ਤੇ ਫਿਰ ਇਹ ਫੈਸਲਾ ਸਹੀ ਨਹੀਂਗਾ। ਜੇ ਤੁਸੀਂ ਇਸੇ ਤਰ੍ਹਾਂ ਵੀ ਲੋਕਾਂ ਨੂੰ ਮਾਰ ਕੇ ਹੀ ਸਾਰਾ ਕੁਝ ਹਾਸਲ ਕਰ ਲਿਆ, ਹਾਸਲ ਤੋਂ ਲਾ ਲਓ ਵੀ ਜੋ ਮੰਗਿਆ ਜਾਂਦਾ ਹੈ ਕਾਨੂੰਨ ਦੇ ਮੁਤਾਬਕ, ਤੇ ਫਿਰ ਉਹਦਾ ਫਾਇਦਾ ਵੀ ਕੀ? ਫਾਇਦਾ ਤੇ ਤਾਂ ਹੀ ਹੈ ਨਾ ਵੀ ਜੇ ਸਾਰੀ ਸਾਰੀ ਦੁਨੀਆ ਤੇ ਕਹਿ ਲਓ ਵੀ ਲੋਕ ਸ਼ਾਂਤੀਪੂਰਵਕ ਵੀ ਸਾਰਾ ਸਿਸਟਮ ਚੱਲੇ। ਹੁਣ ਅਸੀਂ ਫੋਨ ਤੇ ਵੀ ਗੱਲਬਾਤ ਕੀਤੀ ਸੀ ਤੇ ਜਦੋਂ ਪਤਾ ਲੱਗਾ, ਸਾਡੇ ਮਾਸੀ ਜੀ ਬਜ਼ੁਰਗ ਨੇ ਉੱਥੇ, ਉਹ ਨੇੜੇ ਰਹਿੰਦੇ ਨੇ, ਜਿਵੇਂ ਮੈਂ ਦੱਸ ਰਿਹਾ ਸਾਂ। ਤੇ ਅਸੀਂ ਨਾ ਕੋਸ਼ਿਸ਼ ਕੀਤੀ ਹੈ, ਇੱਕ ਸ਼ਾਮ ਨੂੰ 8:20 ਤੇ ਵੀਡੀਓ ਆਪਣੀ ਆਵੇਗੀ ਚੈਨਲ ਦੇ ਉੱਤੇ, ਤੇ ਉਹ ਵੀ ਸਾਰਿਆਂ ਨੇ ਵੇਖਣ ਦੀ ਕਿਰਪਾਲਤਾ ਕਰਨੀ। ਜਦੋਂ ਹੁਣ ਅਸੀਂ ਆਪਣੀ ਮਾਸੀ ਨੂੰ ਫੋਨ ਲਾਇਆ, ਮੈਂ ਵੀ ਬਾਰਡਰ ਦੇ ਨੇੜੇ ਹੀ ਫਿਰਦਾ, ਤੇ ਦੇਖੋ ਜਦੋਂ ਉਹਨੂੰ ਫੋਨ ਲਾਇਆ ਤੇ ਉਹ ਹੁਣ ਰੋਣ ਹੀ ਲੱਗ ਪਏ।
Hello, hello. Okay ਆ ਬ੍ਰੋ। ਜਦੋਂ ਫੋਨ ਲਾਇਆ ਤੇ ਉਹ ਰੋਣ ਹੀ ਲੱਗ ਪਏ। ਬੱਲੇ ਬੱਲੇ, ਨਿਊਜ਼ੀਲੈਂਡ। ਅੱਜ ਕੱਲ੍ਹ ਦੇਖੋ ਹਾਲਾਤ ਕੀ ਵੀਰ ਚੱਲ ਰਹੇ, ਸਿੱਧੂ ਮੂਸੇਵਾਲਾ, ਇਹਦੇ ਬਾਰੇ ਵੀ ਕੁਛ ਮਾੜੀ ਮੋਟੀ ਆਪਾਂ ਗੱਲਬਾਤ ਕਰ ਸਕੀਏ ਤਾਂ ਕੋਈ ਜਵਾਬ ਦਿਓ ਤਾਂ, ਜੋ ਇੰਡੀਆ ਦੇ ਵਿੱਚ ਹਾਲਾਤ ਚੱਲ ਰਹੇ ਨੇ ਅੱਜ ਦੇ ਸਮੇਂ। ਉਹ ਜਦੋਂ ਮੈਂ ਫੋਨ ਲਾਇਆ ਆਪਣੀ ਮਾਸੀ ਨੂੰ ਤੇ ਉਹ ਹੁਣ ਰੋਣ ਹੀ ਲੱਗ ਪਏ। ਕਿਉਂ? ਕਿਉਂਕਿ ਵੇਖੋ, ਕਿਸੇ ਦੀ ਇੱਕ ਝੌਂਪੜੀ ਵੀ ਹੋਵੇ ਨਾ, ਉਹ ਵੀ ਉਹਦੇ ਤੋਂ ਖੋਹ ਲਈ ਜਾਵੇ ਵੀ ਇੱਥੋਂ ਉੱਠ ਕੇ ਜਾਣਾ ਹੈ। ਮਾਫ ਕਰਨਾ, ਚਾਹੇ ਦਰਵੇਸ਼ ਕੁੱਤਾ ਵੀ ਹੋਵੇ ਨਾ। ਭਰਾ, ਆਪਾਂ ਫੈਮਿਲੀ ਆ ਸਾਰੇ, ਜਿਹੜੇ ਗੱਲਬਾਤ ਕਰ ਲੈਂਦੇ ਆ। ਕਈ ਵਾਰੀ ਬੰਦਾ ਆਪਣੇ ਭੈਣ ਭਰਾ ਕੋਲੇ ਉਹ ਗੱਲਬਾਤ ਨਹੀਂ ਕਰ ਪਾਉਂਦਾ ਜਿਹੜੀ ਦੋਸਤ ਮਿੱਤਰ ਜਾਂ ਕਿਸੇ ਚੰਗੇ ਬੰਦੇ ਦੇ ਨਾਲ ਸੰਗਤ ਕੀਤਿਆਂ ਕਰ ਲੈਂਦਾ ਬੰਦਾ। ਕਈ ਵਾਰੀ ਉਹ ਕੰਮ ਭੈਣ ਭਰਾ ਨਹੀਂ ਕਰਦੇ ਜਿਹੜਾ ਕਈ ਵਾਰੀ ਬੇਗਾਨੇ ਬੰਦੇ ਕੰਮ ਕਰ ਜਾਂਦੇ ਨੇ। ਉਹਨੇ ਜਦੋਂ ਹੁਣ ਫੋਨ ਚੱਕ ਕੇ ਗੱਲਬਾਤ ਕੀਤੀ, ਹੁਣ ਇੱਕ ਝੌਂਪੜੀ ਵੀ ਛੱਡਣੀ ਔਖੀ ਹੈ, ਪਰ ਉਹਨਾਂ ਨੂੰ ਆਪਣੀ ਜ਼ਮੀਨ ਜਾਇਦਾਦ ਸਾਰਾ ਕੁਝ ਆਪਣਾ ਭਰਿਆ ਧਰਿਆ ਘਰ ਜਦੋਂ ਛੱਡਣਾ ਪੈਂਦਾ ਨਾ, ਫਿਰ ਉਹਨੂੰ ਪਤਾ ਲੱਗਦਾ, ਕੁੱਤਾ ਵੀ ਹੋਵੇ ਨਾ, ਉਹ ਵੀ ਆਪਣਾ ਪਿੰਜਰਾ ਛੱਡ ਕੇ ਜਾਵੇ ਨਾ, ਤੇ ਉਹਨੂੰ ਵੀ ਬੜਾ ਔਖਾ ਲੱਗਦਾ ਹੈ। ਪਰ ਜਿਨ੍ਹਾਂ ਨੇ ਇੰਨੀ ਸਾਰੀ ਕਮਾਈ ਕੀਤੀ, ਸਾਰਾ ਕੁਝ ਕੀਤਾ, ਤੇ ਜਦੋਂ ਇੱਕੋ ਦਮ ਛੱਡ ਕੇ ਜਾਣਾ ਤੇ ਫਿਰ ਬੜਾ ਔਖਾ ਲੱਗਦਾ ਹੈ। ਪਰ ਹਾਲਾਤ ਜਿਵੇਂ ਕਹਿ ਲਓ ਵੀ ਇਹੋ ਜਿਹੇ ਬਣਾ ਦਿੱਤੇ ਜਾਂਦੇ ਨੇ ਜਾਂ ਬਣ ਜਾਂਦੇ ਨੇ, ਜਾਂ ਉਹ ਅਕਾਲ ਪੁਰਖ ਹੀ ਜਾਣਦਾ ਹੈ ਉਹਦੇ ਰੰਗਾਂ ਨੂੰ, ਵੀ ਮਜਬੂਰਨ ਇਹ ਸਾਰਾ ਕੁਝ ਹੋ ਜਾਂਦਾ। ਆ ਹੁਣ ਪਿੱਛੇ ਜਿਹੇ ਯੂਕਰੇਨ ਦੀ ਜਿਹੜੀ ਜੰਗ ਹੋਈ ਸੀ, ਉਹਦੇ ਵਿੱਚ ਦੋਵਾਂ ਦੇਸ਼ਾਂ ਨੇ ਕੀ ਖੱਟਿਆ? ਜਨਤਾ ਨੂੰ ਮਾਰਤਾ ਕਹਿ ਲਓ, ਕੀ ਖੱਟਿਆ? ਕਿਸੇ ਨੇ ਕੁਝ ਨਹੀਂ ਖੱਟਿਆ। ਕਿਉਂਕਿ ਜਦੋਂ ਕੋਈ ਜਿਹਦੇ ਅੰਦਰ ਦਿਲ ਹੈ ਨਾ, ਕਹਿੰਦੇ ਦੁਸ਼ਮਣ ਵੀ ਮਰੇ ਤੇ ਖੁਸ਼ੀ ਨਾ ਮਨਾਓ, ਸੱਜਣਾ ਵੀ ਮਰ ਜਾਣਾ। ਬਿਲਕੁਲ ਇੰਡੀਆ ਗੁੱਡ ਹੈ ਜੀ, ਇੰਡੀਆ ਵਰਗਾ ਹੈ ਹੀ ਕਿਤੇ ਨਹੀਂ। I love my India. ਜਿੱਥੇ ਮਰਜ਼ੀ ਜਾ ਕੇ ਵੇਖ ਲਓ ਦੁਨੀਆ 'ਚ, ਆਪਣਾ ਘਰ ਆਪਣਾ ਹੀ ਹੁੰਦਾ। ਪਰ ਵੇਖੋ, ਜੇ ਇਨਸਾਨਾਂ ਨੇ ਹੁਣ ਉਹਨਾਂ ਦੇਸ਼ਾਂ ਨੇ ਕੀ ਖੱਟਿਆ ਉਹਨਾਂ ਨੇ, ਉਧਰਲੇ ਲੋਕ ਵੀ ਖਤਮ, ਉਧਰਲੇ ਵੀ ਕੁਝ ਲੋਕ ਖਤਮ, ਕੁਝ ਨਜਾਇਜ਼ ਹੀ ਖਤਮ ਹੋ ਗਏ। ਉਹਨਾਂ ਨੇ ਕੀ ਖੱਟਿਆ? ਇਹ ਧਰਤੀ ਕਿੰਨੀ ਕੁ ਬੰਦਾ ਮੱਲੀ ਜਾਵੇਗਾ? ਸਾਡੀ ਔਕਾਤ ਕੀ ਹੈ? ਚਾਹੇ ਕਿਸੇ ਦੇਸ਼ ਦਾ ਲਾ ਲਓ ਸਿਸਟਮ, ਚਾਹੇ ਤੁਸੀਂ ਇੰਡੀਆ ਲਾ ਲਓ, ਚਾਹੇ ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਕਿਤੇ ਵੀ ਲਾ ਲਓ, ਵੀ ਸਾਡੀ ਔਕਾਤ ਕੀ ਹੈ? ਮਸਾਂ 230 ਕੁ ਦੇਸ਼ ਦੱਸਦੇ ਨੇ ਲੋਕ, ਤੇ ਉਹ ਵੀ ਨਹੀਂ ਅਸੀਂ ਵੇਖੇ। ਕੋਈ ਨਹੀਂ ਕਹਿ ਸਕਦਾ। ਆ ਮੇਰਾ ਭਰਾ ਨਿਊਜ਼ੀਲੈਂਡ ਤੋਂ ਬੈਠਾ ਜਿਹੜਾ, ਵੀ ਤੁਸੀਂ ਹੁਣ ਵੇਖੋ, ਤੁਸੀਂ ਨਿਊਜ਼ੀਲੈਂਡ ਬੈਠੇ ਹੋ ਤੇ ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਮੈਂ ਸਾਰੇ ਦੇਸ਼ ਵੇਖੇ ਨੇ, ਵੀ ਕਿੱਥੇ ਕਿਹੜੀ ਕਿਹੜੀ ਭਾਸ਼ਾ ਵਰਤੀ ਜਾਂਦੀ ਹੈ? ਕਹਿ ਸਕਦਾ ਬੰਦਾ? ਆਜੋ ਭਾਈ, ਜਿਹੜੇ ਜੁੜੇ ਹੋਏ ਨੇ, ਵੀਡੀਓ ਨੂੰ ਲਾਈਕ ਕਰਕੇ ਨਾਲ ਨਾਲ ਬਣੇ ਚੱਲੋ, ਜਵਾਬ ਤੁਹਾਡੀਆਂ ਗੱਲਾਂ ਬਾਤਾਂ ਦੇ ਦਿੱਤੀ ਜਾਵਾਂਗੇ। ਕੋਈ ਕਹਿ ਸਕਦਾ ਮੈਂ ਸਾਰੀ ਦੁਨੀਆ ਵੇਖੀ ਹੈ, ਮੈਨੂੰ ਪਤਾ ਹੈ?
ਕਿੱਥੋਂ ਕੁ ਤੱਕ ਜਨਤਾ ਵਸਦੀ ਹੈ, ਕਿਹੜੀ ਭਾਸ਼ਾ ਬੋਲੀ ਜਾਂਦੀ। ਸਾਡੇ ਕੋਲੇ ਮੋਬਾਈਲ ਨੇ, ਇੰਟਰਨੈਟ ਦਾ ਜ਼ਮਾਨਾ ਹੈ, ਇੰਨਾ ਫਾਸਟ ਜ਼ਮਾਨਾ, ਤਾਂ ਵੀ ਨਹੀਂ ਵੇਖੀ, ਫੋਟੋਆਂ ਨਹੀਂ ਵੇਖੀਆਂ ਹੋਣੀਆਂ। ਕਿਉਂ? ਕਿਉਂਕਿ ਵੇਖੋ ਤੇ ਉਹ ਪਰਮਾਤਮਾ ਨੇ ਪਤਾ ਨਹੀਂ ਕਿੱਥੋਂ ਤੱਕ ਕੀ ਬਣਾਇਆ, ਅਸੀਂ ਉਹਨੂੰ ਨਹੀਂ ਸਮਝ ਸਕਦੇ, ਅਸੀਂ ਉਹਨੂੰ ਨਹੀਂ ਸਮਝ ਸਕਦੇ। ਉਹ ਪਰਮਾਤਮਾ ਨੂੰ ਉਹਨੇ ਕਿੱਥੋਂ ਕੁ ਤੱਕ ਬਣਾਇਆ, ਕਿੰਨੀ ਉਹਨੇ ਜੰਨਤ ਬਣਾਈ, ਸਭ ਤੋਂ ਖੂਬਸੂਰਤ ਚੀਜ਼ ਬਣਾਈ ਇਨਸਾਨ। ਬੰਦਾ ਵੀ ਜੇਰ ਤੋਂ ਪੈਦਾ ਹੁੰਦਾ ਤੇ ਪਸ਼ੂ ਵੀ। ਤੇ ਹੁਣ ਪਸ਼ੂ ਤੇ ਬੰਦੇ ਦੇ ਵਿੱਚ ਤੁਹਾਨੂੰ ਪਤਾ ਵੀ ਫਰਕ ਕੀ ਹੁੰਦਾ, ਸੋਚਣ ਸ਼ਕਤੀ ਦਾ, ਦਿਮਾਗ ਦਾ। ਇਸੇ ਤਰ੍ਹਾਂ ਦੁਨੀਆ ਤੇ ਕਈ ਲੋਕ ਪਸ਼ੂਆਂ ਵਾਲੇ ਕੰਮ ਕਰਦੇ ਨੇ ਤੇ ਉਹ ਬੰਦਿਆਂ ਨੂੰ ਵੀ ਨਾਲ ਖਰਾਬ ਕਰ ਦਿੰਦੇ ਨੇ। ਵਾਹਿਗੁਰੂ। ਇਸੇ ਕਰਕੇ ਵੀਰ ਆ ਤੁਰੇ ਫਿਰਦੇ ਆਂ ਵੀ ਕੋਈ ਨਾ ਕੋਈ ਵਿਸ਼ਵਾਸ ਹੈ ਵੀ ਪਰਮਾਤਮਾ ਨਾਮ ਦੀ। ਅਸੀਂ ਕਹਿ ਲਓ ਜਾਂ ਕਿਵੇਂ ਕਹਿ ਲਓ, ਜਿਹੜੇ ਮੰਨਦੇ ਨੇ ਗੁਰੂ ਸਾਹਿਬ ਨੂੰ, ਵੀ ਅਸੀਂ ਦੁਨੀਆ ਤੇ ਰੱਬ ਨਹੀਂ ਵੇਖਿਆ, ਸਾਨੂੰ ਨਹੀਂ ਪਤਾ ਰੱਬ ਕੌਣ ਹੈ ਤੇ ਕਿੱਥੇ ਹੈ ਤੇ ਕਿਵੇਂ ਸੀ, ਨਾ ਹੀ ਅਸੀਂ ਵੇਖਣ ਦੀ ਚਾਹਨਾ ਰੱਖਦੇ ਹਾਂ। ਸਾਨੂੰ ਕੀ, ਸਾਡਾ ਰੱਬ ਕੌਣ ਹੈ? ਸਾਡਾ ਰੱਬ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਡੇ ਵਾਸਤੇ ਉਹੀ ਰੱਬ ਨੇ। ਜਿਵੇਂ ਉਹ ਗਾਣੇ ਵਾਲਾ ਲਿਖਦਾ ਨਾ, ਕਹਿੰਦਾ, "ਮੈਂ ਰੱਬ ਨੂੰ ਤੇ ਨਹੀਂ ਵੇਖਿਆ, ਤੂੰ ਹੀ ਮੇਰਾ ਧਾਮ ਹੈ।" ਇਸੇ ਤਰ੍ਹਾਂ ਸਾਡਾ ਰੱਬ ਉਹੀ ਹੈ ਤੇ ਉਹਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਵੀ ਭਾਈ, ਵੀ ਦੁਨੀਆ ਦੇ ਵਿੱਚ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜੇ ਤੇਰੀ ਵਜ੍ਹਾ ਦੇ ਨਾਲ ਕਿਸੇ ਦਾ ਭਲਾ ਨਹੀਂ ਹੋ ਸਕਦਾ ਤੇ ਬੁਰਾ ਵੀ ਨਾ ਹੋਵੇ, ਕਿਉਂਕਿ ਜਾਨ ਸਭ ਨੇ ਰੱਬ ਨੂੰ ਦੇਣੀ ਹੈ। ਤੇ ਬੜਾ ਜਦੋਂ ਆ ਹੁਣ ਖਬਰਾਂ ਜਿਹੀਆਂ ਸੁਣੀ ਜਾਂਦੇ ਆ ਕੁਛ ਕਿਤੇ, ਚਲੋ ਮੀਡੀਆ ਆਪਾਂ ਨੂੰ ਪਤਾ, ਇੱਕ ਮੈਂ ਪੱਥਰ ਨੂੰ ਸੁਣਦਾ ਪਿਆ ਸੀ, ਉਹ ਜੋ ਟਰਾਲੀ ਲੈ ਕੇ ਮੁੰਡਾ ਆਉਂਦਾ ਪਿਆ ਵੀ ਸਮਾਨ ਲੈ ਕੇ ਚੱਲੇ ਆ, ਤੇ ਉਹ ਉਹਨੂੰ ਕਹਿੰਦਾ, ਜਦੋਂ 47 ਵੇਲੇ ਲੜਾਈ ਹੋਈ ਸੀ, ਉਦੋਂ ਵੀ ਤੁਹਾਡਾ ਸਾਰਾ ਕੁਝ ਇੱਥੇ ਰਹਿ ਗਿਆ ਸੀਗਾ, ਤੁਹਾਡਾ ਬੜਾ ਨੁਕਸਾਨ ਹੋਇਆ ਸੀ। ਉਹ ਕਹਿੰਦਾ, ਭਾਈ ਮੈਂ ਤੇ ਜੰਮੇ ਹੀ ਬਾਅਦ ਵਿੱਚ ਆ, ਮੈਨੂੰ ਨਹੀਂ ਪਤਾ। ਤੇ ਪੱਤਰਕਾਰ ਨੂੰ ਕਹਿੰਦਾ, ਨੁਕਸਾਨ ਹੋਇਆ ਸੀ, ਉਹਨੇ ਕਹਿ ਜੀ ਦਿੱਤਾ ਪੱਤਰਕਾਰ ਨੇ, ਤੇ ਉਹ ਮੁੰਡਾ ਬਾਅਦ ਚੋਂ ਚਲਾ ਗਿਆ ਤੇ ਉਹ ਮਗਰੋਂ ਫਿਰ ਕਹਿੰਦਾ, ਦੇਖੋ ਮੁੰਡੇ ਨੇ ਦੱਸਿਆ ਸਾਡਾ 47 ਵਿੱਚ ਵੀ ਨੁਕਸਾਨ ਹੋਇਆ ਸੀ। ਲੈ ਆਪੇ ਹੀ ਉਹਦੇ ਮੂੰਹ ਵਿੱਚ ਗੱਲ ਪਾ ਕੇ ਤੇ ਆਪ ਹੀ ਦੂਸਰੇ ਪਾਸੇ। ਇਸ ਕਰਕੇ ਇਹ ਵੀ ਥੋੜ੍ਹਾ ਜਿਹਾ ਵਿਸ਼ਵਾਸ ਕਰਨਾ ਔਖਾ ਹੋ ਜਾਂਦਾ ਹੈ, ਪਰ ਜੋ ਹੋ ਰਿਹਾ ਹੈ, ਜੋ ਨਹੀਂ ਹੋਣਾ ਚਾਹੀਦਾ, ਜਿਹਦੇ ਨਾਲ ਕਿਸੇ ਦਾ ਵੀ ਕੋਈ ਭਲਾ ਨਹੀਂ, ਤੇ ਇਸੇ ਤਰ੍ਹਾਂ ਦੇਸ਼ ਬਦਨਾਮ ਹੋ ਜਾਂਦੇ ਨੇ, ਫਿਰ ਲੋਕ ਦੇਸ਼ ਛੱਡ ਕੇ ਜਾਂਦੇ ਨੇ। ਐਵੇਂ ਥੋੜ੍ਹਾ ਲੋਕ ਕਹਿੰਦੇ ਨੇ ਵੀ ਕੋਈ ਅਮਰੀਕਾ ਨੂੰ ਤੁਰਿਆ ਜਾਂਦਾ, ਕੋਈ ਕੈਨੇਡਾ ਨੂੰ ਤੁਰਿਆ ਜਾਂਦਾ, ਜਿਵੇਂ ਆ ਵੀਰ ਨਿਊਜ਼ੀਲੈਂਡ ਵਾਲਾ, ਕੋਈ ਕਿਤੇ ਤੁਰਿਆ ਜਾਂਦਾ, ਵੀ ਕੋਈ ਭਾਈ ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ, ਜਿੱਥੇ ਮਰਜ਼ੀ ਕੋਈ ਵੜਿਆ ਫਿਰੇ, ਜਿਵੇਂ ਮਰਜ਼ੀ ਕੋਈ ਦੱਬੀ ਜਾਵੇ ਕੰਮ ਨੂੰ, ਕਿਸੇ ਨੂੰ ਕੋਈ ਮਾਰੀ ਜਾਵੇ, ਕੱਟੀ ਜਾਵੇ, ਕੋਈ ਜੰਗਾਂ ਹੀ ਲੱਗ ਜਾਂਦੀਆਂ ਨੇ, ਡਰ ਪਾ ਦਿੱਤਾ ਜਾਂਦਾ ਲੋਕਾਂ ਦੇ ਮਨਾਂ ਦੇ ਵਿੱਚ। ਤੇ ਇਨਸਾਨ ਦੀ ਜ਼ਿੰਦਗੀ ਦਾ ਇਹ ਸਾਨੂੰ ਲੱਗਦੀ ਬੜੀ ਵੱਡੀ ਹੈ, ਕੋਈ ਵੱਡੀ ਜ਼ਿੰਦਗੀ ਨਹੀਂ, ਇਹ ਦੋ ਕੁ ਦਿਨਾਂ ਦੀ ਜ਼ਿੰਦਗੀ ਹੈ, ਪਤਾ ਉਦੋਂ ਲੱਗਣਾ ਜਿੱਦਣ ਵਾਜੇ ਵੱਜ ਗਏ। ਸਾਰੀ ਉਮਰ ਬੰਦਾ ਨਾਂ ਬਣਾਉਂਦਾ ਮਰ ਜਾਂਦਾ ਹੈ ਵੀ ਲੋਕ ਮੈਨੂੰ ਚੰਗਾ ਕਹਿਣ, ਮੇਰੀ ਇੱਜ਼ਤ ਕਰਨ, ਮਾੜਾ ਨਾ ਕਹਿਣ। ਪਰ ਜਿੱਦਣ ਖਤਮ ਹੋ ਗਿਆ ਨਾ, ਸਰੀਰ ਦੇ ਵਿੱਚੋਂ ਨਿਕਲ ਗਈ ਜਾਨ, ਤੇ ਫਿਰ ਅਗਲੇ ਨਾਂ ਉਸੇ ਵੇਲੇ ਛੱਡ ਦਿੰਦੇ ਨੇ।
ਓਸੇ ਵੇਲੇ ਛੱਡ ਦਿੰਦੇ ਨੇ ਨਾਂ ਨੂੰ। ਅਗਲੇ ਕਹਿੰਦੇ ਅਰਥੀ ਨੂੰ ਲੈ ਚੱਲੋ, ਸਰੀਰ ਨੂੰ ਲੈ ਚੱਲੋ, ਨਾਂ ਨੂੰ ਇੱਥੇ ਕੁਛ ਨਹੀਂ ਭਾਈ, ਕਿਸੇ ਦਾ ਕੋਈ ਨਹੀਂ। ਜੋ ਵਾਹਿਗੁਰੂ ਨੇ ਦਿੱਤਾ ਉਹਦੇ ਵਿੱਚ ਆਨੰਦ ਮਾਣਦੇ ਹੋਏ, ਜਿਵੇਂ ਤੁਹਾਨੂੰ ਚੰਗਾ ਲੱਗਦਾ, ਤੁਹਾਡੇ ਮਨ ਨੂੰ ਚੰਗਾ ਲੱਗਦਾ, ਆਨੰਦਮਈ ਜ਼ਿੰਦਗੀ ਬਤੀਤ ਕਰੋ। ਤੇ ਮੈਂ ਕੋਈ ਕਿਸੇ ਦਾ ਪੱਖ ਨਹੀਂ ਕਰਦਾ, ਪਰ ਹੁਣ ਮੈਂ ਵੀ ਥੋੜ੍ਹਾ ਚਿਰ ਫੋਰਨ ਕੰਟਰੀ ਵਿੱਚ ਰਹਿ ਕੇ ਆਇਆ ਤੇ ਸਾਡਾ ਉੱਥੇ ਜੀਅ ਨਹੀਂ ਲੱਗਾ, ਮਨ ਹੀ ਨਹੀਂ ਲੱਗਾ, ਕਿਉਂਕਿ ਜਿੱਥੇ ਮਾਂ ਬਾਪ ਹੁੰਦੇ ਨੇ, ਜਿੱਥੇ ਬੰਦਾ ਪਲਿਆ ਹੁੰਦਾ, ਜਿੱਥੇ ਜਨਮ ਲਿਆ ਹੁੰਦਾ, ਉਹ ਧਰਤੀ ਦੇ ਨਾਲ ਇੱਕ ਬੰਦੇ ਨੂੰ ਮੋਹ ਹੁੰਦਾ, ਚਾਹੇ ਉਹ ਮਾੜਾ ਘਰ ਹੋਵੇ, ਛੋਟਾ ਹੋਵੇ, ਤਗੜਾ ਹੋਵੇ, ਵੱਡਾ ਹੋਵੇ। ਦਿਲ ਨਹੀਂ ਲੱਗਿਆ। ਪਰ ਪੰਜਾਬ ਵਰਗਾ ਇਸ ਦੁਨੀਆ ਤੇ ਸਾਡੇ ਵਾਸਤੇ ਤਾਂ ਕੁਛ ਵੀ ਹੈ ਨਹੀਂ ਗਾ। ਸਾਡਾ ਤਾਂ ਸਾਰਾ ਕੁਝ ਇਹੀ ਹੈ। ਤੇ ਅੱਗੇ ਉਹ ਜਿਹੜਾ ਪਰਮਾਤਮਾ ਅਕਾਲ ਪੁਰਖ ਹੈ, ਮੈਂ ਕਿਸੇ ਦੀ ਕੋਈ ਗੱਲ ਨਹੀਂ ਕਰ ਰਿਹਾ, ਪਰ ਮੈਂ ਇੱਕ ਚੀਜ਼ ਵੇਖੀ ਵੀ ਜਿਹੜੇ ਅੰਗਰੇਜ਼ ਲੋਕ ਨੇ, ਉਹ ਪਰਮਾਤਮਾ ਦਾ ਨਾਮ ਵੀ ਨਹੀਂ ਲੈਂਦੇ ਇੰਨਾ, ਕਿਤੇ ਭਲਾ ਗੋਡ ਨੂੰ ਯਾਦ ਕਰ ਲੈਣ। ਨਾ ਉਹਨਾਂ ਦੇ ਕੋਈ ਜਾਤ ਪਾਤ ਆ, ਨਾ ਕੋਈ ਵੱਡਾ ਛੋਟਾ, ਨਾ ਕੋਈ ਪਤਾ ਹੀ ਨਹੀਂ ਕਿਸੇ ਨੂੰ ਕੁਛ ਕੀ ਹਿਸਾਬ ਕਿਤਾਬ ਹੈ। ਤੇ ਉਹ ਵੇਖੋ, ਉਹ ਤਾਂ ਵੀ ਖੁਸ਼ ਨੇ। ਤੇ ਸਾਡੇ ਵਾਲੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਹਿ ਲਓ, ਦਿਨ ਰਾਤ ਦੱਬੀ ਆਉਂਦੇ ਨੇ ਵਾਹਿਗੁਰੂ ਦਾ ਨਾਮ, ਪਰ ਫਿਰ ਵੀ ਖੁਸ਼ ਨਹੀਂ। ਕਿਉਂ? ਕਿਉਂਕਿ ਸਾਡੇ ਜਿਹੜੇ ਦਿਮਾਗ ਦੇ ਵਿੱਚ ਜਿਹੜਾ ਕੁਝ ਭਰਿਆ ਪਿਆ, ਜਿੰਨਾ ਚਿਰ ਇਹ ਸਾਫ਼ ਨਹੀਂ ਹੁੰਦਾ, ਓਨਾ ਚਿਰ ਗੱਲ ਨਹੀਂ ਬਣਨੀ। ਤੇ ਜੇ ਅਸੀਂ ਕਿਸੇ ਨੂੰ ਕਹਾਂਗੇ ਵੀ ਉਹ ਸਾਫ਼ ਕਰੇਗਾ, ਉਹ ਸਾਫ਼ ਨਹੀਂ ਹੋਣਾ। ਇਹ ਜਿੰਨੇ ਖਲਾਰਾ ਜੇ ਅਸੀਂ ਪਾਇਆ ਤੇ ਸਾਫ਼ ਵੀ ਸਾਨੂੰ ਕਰਨਾ ਪੈਣਾ। ਤੇ ਵੇਖੋ, ਜੇ ਸਾਫ਼ ਕਰਨਾ, ਇਹ ਦੋ ਤਰੀਕੇ ਹੁੰਦੇ ਨੇ। ਹੁਣ ਜੱਗ ਦੇ ਵਿੱਚ ਪਾਣੀ ਖਰਾਬ ਹੈ, ਜੱਗ ਦੇ ਵਿੱਚ ਪਾਣੀ ਖਰਾਬ ਹੈ, ਇੱਕ ਤਰੀਕਾ ਉਹਨੂੰ ਡੋਲ੍ਹ ਦਿੱਤਾ ਜਾਵੇ। ਜੇ ਬੰਦਾ ਇੰਨਾ ਨਹੀਂ ਕਰ ਸਕਦਾ ਤੇ ਉਹਦੇ ਵਿੱਚ ਉੱਤੋਂ ਦੀ ਪਾਣੀ ਪਾਈ ਜਾਵੇ, ਉੱਤੋਂ ਦੀ ਪਾਣੀ ਪਾਈ ਜਾਵੇ, ਗੰਦਾ ਪਾਣੀ ਨਿਕਲ ਜਾਏਗਾ ਤੇ ਜਿਹੜਾ ਚੰਗਾ ਪਾਣੀ ਉਹ ਆਪਣੀ ਜਗ੍ਹਾ ਬਣਾ ਲੇਗਾ। ਕਿਉਂ ਭਾਜੀ, ਕਿੰਨਾ ਟਾਈਮ ਹੋ ਗਿਆ, ਸੌਣ ਲੱਗੇ ਹੋ? ਗੁੱਡ ਨਾਈਟ ਕਹਿ ਰਹੇ ਹੋ। ਕਿੰਨਾ ਟਾਈਮ ਕਿੰਨਾ ਹੋ ਗਿਆ ਤੁਹਾਡੇ ਕੋਲੇ? ਬਾਏ ਬਾਏ, ਜਿਉਂਦੇ ਵਸਦਾ ਰਹਿ ਵੀਰ, ਮਹਾਰਾਜ ਤੇਰੀ ਲੰਮੀ ਉਮਰ ਕਰੇ। ਅੱਛਾ, ਅੱਛਾ, ਅੱਛਾ। Thank you ਵੀਰੇ ਵੇਖਣ ਵਾਸਤੇ ਯਾਰ। ਕੋਈ ਨਾ ਕੋਈ ਜ਼ਿੰਦਗੀ ਦਾ ਦੁੱਖ ਸੁੱਖ ਬੰਦਾ ਸਾਂਝਾ ਕਰੇ ਆਪਣਾ ਵੀ। ਜਿਉਂਦੇ ਵਸਦੇ ਰਹੋ। ਓਕੇ, ਓਕੇ ਵੀਰੇ, ਜਿੱਦਾਂ ਜਿਹੜਾ ਕੰਮ ਹੁੰਦਾ ਉਹ ਬੰਦਾ ਜ਼ਰੂਰ ਕਹਿੰਦਾ ਹੁੰਦਾ, ਚਾਹੇ ਕਿਸੇ ਨੂੰ ਚੰਗਾ ਲੱਗੇ ਚਾਹੇ ਮਾੜਾ ਲੱਗੇ। ਪਰ ਮੈਂ ਬੇਨਤੀ ਕਰਦਾ ਵੀ ਆਪਣੀਆਂ ਵੀਡੀਓ ਵੀ ਜਿਹੜੀਆਂ ਚੈਨਲ ਤੇ ਹੁੰਦੀਆਂ ਨੇ, ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਕਿਤੇ ਨਾ ਕਿਤੇ ਉਹ ਵੀ ਵੀਡੀਓ ਜ਼ਰੂਰ ਵੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਕਿਉਂਕਿ ਐਵੇਂ ਬੰਦੇ ਦੀ ਹੁਣ ਤੁਸੀਂ ਐਂ ਕਰ ਰਹੇ ਹੋ, ਐਵੇਂ ਜਦੋਂ ਬੰਦਾ ਕੋਈ ਕਿਸੇ ਨੂੰ ਕਮੈਂਟ ਕਰਦਾ, ਕੋਈ ਵੀਡੀਓ ਦੇਖ ਕੇ ਲਾਈਕ ਕਰਦਾ, ਉਹ ਰਿਲੇਸ਼ਨ ਦੇ ਵਿੱਚ ਹੋਰ ਫਰਕ ਪੈ ਜਾਂਦਾ। ਸੋ ਹੁਣ ਤੁਸੀਂ ਟਿਕ ਜਾਓ, ਧੰਨਵਾਦ, ਬਾਏ। ਤੇ ਜਿਵੇਂ ਮੈਂ ਅੱਗੇ ਕਹਿ ਰਿਹਾ ਸਾਂ ਵੀ ਆਪਣੀ 8:20 ਤੇ ਰੋਜ਼ਾਨਾ ਹੀ ਵੀਡੀਓ ਲੋਡ ਕੀਤੀ ਜਾਂਦੀ ਹੈ। ਤੇ ਕੁਛ ਨਾ ਕੁਛ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ, ਕਿਉਂਕਿ ਕੋਈ ਵੀ ਬੰਦਾ ਪੂਰਾ ਨਹੀਂ, ਕੋਈ ਵੀ ਬੰਦਾ ਪੂਰਾ ਨਹੀਂ ਇਸ ਦੁਨੀਆ ਤੇ, ਸਾਰੇ ਗਲਤੀਆਂ ਸ਼ਲਤੀਆਂ ਦੇ ਪੁਤਲੇ ਹੀ ਹੁੰਦੇ ਨੇ। ਕਈ ਵਾਰੀ ਚੰਗੀ ਰਸੋਈ ਬਣਾਉਣ ਵਾਲੀ ਵੀ ਫੇਲ ਹੋ ਜਾਂਦੀ ਹੈ।
ਕਈ ਵਾਰੀ ਕੀ ਕੁਝ ਹੋ ਜਾਂਦਾ ਹੈ। ਸਾਰੇ ਸਿਸਟਮ ਦੇ ਵਿੱਚੋਂ ਵੇਖੀਏ, ਕੋਈ ਵੀ ਪਰਫੈਕਟ ਨਹੀਂ, ਪਰਫੈਕਟ ਉਹ ਪਰਮਾਤਮਾ ਅਕਾਲ ਪੁਰਖ ਹੈ। ਕੋਸ਼ਿਸ਼ ਕਰੀਦਾ ਜਿੰਨੀ ਕੁ, ਕਿਉਂਕਿ ਥੋੜ੍ਹੀ ਬਹੁਤੀ ਖੇਤੀ ਖੂਤੀ ਕਰਕੇ ਤੇ ਨਾਲ ਇਹ ਵੀ ਕੰਮ ਕੁਮ ਕਰਕੇ ਤੇ ਆਪਣਾ ਜਿਵੇਂ ਕਹਿ ਲਓ ਗੁਜ਼ਾਰਾ ਚਲਾਈਦਾ। ਤੇ 8:20 ਤੇ ਵੀਡੀਓ ਰੋਜ਼ ਅਪਲੋਡ ਕੀਤੀ ਜਾਂਦੀ ਹੈ ਆਪਣੀ ਰਾਤ ਨੂੰ, ਤੇ ਜਰੂਰ ਵੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਅੱਜ ਦੇ ਲਾਈਵ ਤੇ ਆਪਾਂ ਇੱਥੇ ਹੀ ਸਾਰੇ ਅਲਵਿਦਾ ਕਹਿਣਾ ਮੈਂ। ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਲਾਈਕ ਵੀ ਕਰ ਦਿਓ। ਬਹੁਤ ਬਹੁਤ ਧੰਨਵਾਦ ਆਪ ਸਭ ਦਾ। ਸਤਿ ਸ੍ਰੀ ਅਕਾਲ। ਮਹਾਰਾਜ ਆਪ ਨੂੰ ਤੰਦਰੁਸਤੀ ਬਖਸ਼ਿਸ਼ ਕਰੇ ਜੀ।